ਵਾਲਾ ਬਾਈ, ਖਨੌਰੀ ਪਾਤੜਾਂ ਦੇ ਨੇੜੇ ਪੈਂਦੇ ਪਿੰਡ ਨਾ ਸ਼ੇਰਗੜ੍ਹ ਤੋਂ ਆਪਾਂ ਨੂੰ ਕਾਲ ਆਉਂਦਾ ਬਾਈ ਦਾ ਆਪਣੀ ਵੀਡੀਓ ਦੇਖ ਕੇ। ਸੋ ਬਾਈ ਕਹਿੰਦਾ, ਬਾਈ ਜੀ ਸਾਨੂੰ ਉਹ ਵਾਲਾ ਕਰਾਹਾ ਚਾਹੀਦਾ ਜਿਹਦੇ ਵਿੱਚ ਅਗਲੇ ਪਾਸੇ ਕਿੱਲੀਆਂ ਪੈਂਦੀਆਂ, ਜਿਹੜਾ ਕਰਾਹਾ ਰੋਟਾਵੇਟਰ ਵਾਂਗੂ ਪੈਂਦਾਗਾ ਤੇ ਸਪੈਸ਼ਲ ਮਾਡਲ ਆਗਾ। ਸੋ ਸਾਈਜ਼ ਵੀ ਇਹਦਾ ਬਾਈ ਉਹ ਸਾਈਜ਼ ਬਣਾਇਆਗਾ ਜਿਹਦੀ ਜ਼ਿਆਦਾ ਵਿਕਰੀ ਆ ਤੇ ਜਿਹਦੀ ਜ਼ਿਆਦਾ ਡਿਮਾਂਡ ਆ। ਸੋ ਬਾਈ ਨੇ ਆਪਾਂ ਨੂੰ ਆਰਡਰ ਦਿੱਤਾ ਸੀ, ਬਾਈ ਕਹਿੰਦਾ ਬਾਈ ਜੀ ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਕਰਾਹਾ ਚਾਹੀਦਾ, ਸਾਨੂੰ ਇਮੀਡੀਏਟਲੀ ਚਾਹੀਦਾ, ਸਾਨੂੰ ਲੋੜ ਆ ਕਰਾਹੇ ਦੀ। ਸੋ ਬਾਈ ਨੂੰ ਆਖਿਆ ਬਾਈ ਜੀ ਬੇਫਿਕਰ ਹੋ ਜਾਓ, ਪੂਰਾ ਵਧੀਆ ਟੌਪ ਮਾਡਲ ਤੁਹਾਨੂੰ ਕਰਾਹਾ, ਪੂਰਾ ਘੈਂਟ ਕਰਾਹਾ ਬਣਾ ਕੇ ਦੇਵਾਂਗੇ, ਬਾਕੀ ਆਪਣੇ ਕੰਮ ਦੀ ਪੂਰੀ ਤਸੱਲੀ ਹੋਊਗੀ। ਸੋ ਬਾਈ ਨੂੰ ਆਪਾਂ ਨੂੰ ਸਾਈ ਪਾਈ ਸੀ ਬਾਈ ਆਨਲਾਈਨ, ਸੋ ਬਾਈ ਨੂੰ ਡਿਲੀਵਰੀ ਕਰ ਰਹੇ ਆ ਤੇ ਬਾਈ ਦਾ ਰਿਵਿਊ ਵੀ ਤੁਹਾਡੇ ਨਾਲ ਜਰੂਰ ਸਾਂਝਾ ਕਰਾਂਗੇ, ਆਪਣੇ ਨਾਲ ਜੁੜੇ ਰਹੋ ਬਾਈ। ਪਹਿਲਾਂ ਕਰਾਹੇ ਬਾਰੇ ਗੱਲਬਾਤ ਕਰਦੇ ਹਾਂ ਆਪਾਂ, ਕਿਸ ਟਾਈਪ ਦਾ ਕਰਾਹਾ ਬਣਾਇਆਗਾ। ਸੋ ਕਿੱਲੀਆਂ ਪੈਂਦੀਆਂ ਤਾਂ ਬਾਈ ਨੇ ਕਰਾਂਗਾ ਹੀ ਕਰਾਂਗਾਗਾ। ਜੇ ਆਪਾਂ ਇਹਦੇ ਸਾਈਜ਼ ਦੀ ਗੱਲ ਕਰੀਏ ਬਾਈ ਜੀ, ਸਾਈਜ਼ ਇਹਦਾ ਹੈਗਾਗਾ ਅੱਠ ਫੁੱਟ ਇਹਦੀ ਲੰਬਾਈ ਆ ਤੇ ਛੱਬੀ ਇੰਚੀ ਕਰਾਹੇ ਦੀ ਉਚਾਈ ਆ। ਸੋ ਬਹੁਤ ਵਧੀਆ ਕਰਾਹਾ ਗਾ ਇਹ, ਜ਼ਿਆਦਾ ਵਿਕਦਾਗਾ, ਟ੍ਰੈਂਡਿੰਗ ਦੇ ਵਿੱਚ ਇਹ ਸਾਈਜ਼ ਚੱਲ ਰਿਹਾ ਹੈਗਾ। ਇਸ ਨਾਲ ਦੇ ਕਰਾਹੇ ਬਾਈ ਜੀ ਆਪਾਂ ਇਸ ਸੀਜ਼ਨ ਦੇ ਵਿੱਚ ਵਿੱਚ ਆਪਾਂ ਸੱਤਰ ਤੋਂ ਅੱਸੀ ਕਰਾਹ ਆਪਾਂ ਸੇਲ ਕਰਤੇ, ਬਹੁਤ ਡਿਮਾਂਡ ਰਹਿੰਦੀ ਹੈ, ਮੋਸਟ ਡਿਮਾਂਡਡ ਕਰਾਹ ਗਾ ਇਹ। ਸੋ ਬਹੁਤ ਵਧੀਆ ਕੰਮ ਕੀਤਾ ਗਾ ਕਰਾਹੇ ਦਾ। ਸੋ ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਾਂ ਇਹਦੇ ਸਾਈਜ਼ ਦੀ ਗੱਲ ਕਰ ਲਈ ਤੇ ਇਹਦੇ ਆਪਾਂ ਵਜਨ ਦੀ ਗੱਲ ਕਰਦੇ ਹਾਂ। ਵਜਨ ਇਹਦੇ ਵਿੱਚ ਦੋ ਕੁਆਟਲ ਦੇ ਨੀਅਰ ਅਬਾਊਟ ਇਹਦੇ ਵਿੱਚ ਵਜਨ ਹੈਗਾ, ਦੋ ਕੁਆਟਲ ਤੋਂ ਉੱਤੇ ਹੀ ਹੈਗਾ, ਪੰਦਰਾਂ ਵੀਹ ਕਿਲੋ ਕਰਾਹੇ ਦਾ ਵਜਨ ਆ। ਬਾਕੀ ਡਬਲ ਕੌੜੀ ਡਬਲ ਘੋੜੀ ਜਿਹੜੀ ਤੁਹਾਨੂੰ ਦਿਖਾਈ ਦੇ ਰਹੀ ਹੈ, ਡਬਲ ਘੋੜੀ ਇਹਦੇ ਵਿੱਚ ਆਪਾਂ ਲਾਈ ਹੋਈ ਹੈਗੀ। ਫੁੱਲ ਵਧੀਆ ਕਰਾਹਾ ਬਣਾਇਆ। ਸਭ ਤੋਂ ਪਹਿਲਾਂ ਆਪਾਂ ਇਹਦੇ ਬੈਕ ਸਾਈਡ ਦੀ ਗੱਲ ਕਰਦੇ ਹਾਂ, ਅਗਲੀ ਸਾਈਡ ਤੋਂ ਤੁਹਾਨੂੰ ਫਿਰ ਦੱਸਾਂਗੇ ਇਹਦੇ ਵਿੱਚ ਆਪਾਂ ਕੀ ਕੀ ਲਾਇਆ ਹੋਇਆ ਹੈਗਾ। ਸੋ ਜੇ ਬੈਕ ਸਾਈਡ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਆਪਾਂ ਡਬਲ ਬੀਮ ਲਾਇਆ ਹੋਇਆ ਉੱਤੇ ਥੱਲੇ ਢਾਈ ਇੰਚੀ ਦੋ ਸੂਤ ਵਾਲਾ, ਫੁੱਲ ਮਜ਼ਬੂਤ ਤੇ ਹੈਵੀ ਬਣਾ ਦਿੰਦਾ ਕਰਾਹੇ ਨੂੰ। ਤੇ ਕਈ ਵਾਰੀ ਕਰੜੇ ਥਾਂ 'ਚ ਲੱਗ ਜੇ ਜਾਂ ਤਣੇ ਵਿੱਚ ਲੱਗ ਜੇ ਤਾਂ ਇਹ ਕਰਾਹਾ ਵਿੰਗਾ ਵਗੈਰਾ ਨਹੀਂ ਹੁੰਦਾ, ਇਹ ਚੀਜ਼ ਦੀ ਆਪਣੀ ਫੁੱਲ ਔਨ ਗਾਰੰਟੀ ਆ। ਬਹੁਤ ਵਧੀਆ ਕੰਮ ਕੀਤਾਗਾ। ਬਾਕੀ ਇਹਦੇ ਵਿੱਚ ਸਪੋਰਟ ਵਗੈਰਾ ਦਿੱਤੀ ਗਈ ਹੈ ਚਾਦਰ ਨੂੰ, ਤਾਂ ਜੋ ਕਈ ਵਾਰੀ ਕੋਈ ਚੀਜ਼ ਲੱਗ ਜਾਵੇ ਤਾਂ ਇਹ ਵਿੰਗੀ ਵਗੈਰਾ ਨਾ ਹੋਵੇ ਚਾਦਰ ਤੇ, ਚਾਦਰ ਦੀ ਚਮਕਾਰ ਜੋ ਬਰਕਰਾਰ ਰਹੇ। ਸੋ ਫੁੱਲ ਵਧੀਆ ਸਫਾਈ ਨਾਲ ਕੰਮ ਕੀਤਾ ਗਿਆ। ਤੁਸੀਂ ਕੰਮ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਆਪਣੀ, ਮਾੜਾ ਜਿਹਾ ਕੈਮਰਾ ਨੇੜੇ ਮਾਰ ਕੇ ਦਿਖਾ ਦੇ ਬਾਈ, ਕਿਸੇ ਲੇਅਰ 'ਚ ਫਰਕ ਨਹੀਂ ਬਾਈ। ਬਾਕੀ ਰੰਗ ਦੀ ਕੁਆਲਿਟੀ ਦੇਖ ਲਓ ਤੁਸੀਂ, ਆਪਣੇ ਕੰਮ ਦੀ ਕੁਆਲਿਟੀ ਦੇਖ ਲਓ। ਆਪਣਾ ਕੰਮ ਬਾਈ ਪੂਰਾ ਤਸੱਲੀ ਬਖਸ਼ ਆਪਾਂ ਬਾਈ ਨੂੰ ਕਰਕੇ ਦਿੱਤਾ, ਸ਼ੌਂਕੀਆ ਜਿਹਾ ਕਰਾਹਾ ਰੈਡੀ ਕਰਕੇ ਦਿੱਤਾਗਾ। ਸੋ ਇਹਦੇ ਵਿੱਚ ਜਿਹੜੀਆਂ ਕਿੱਲੀਆਂ ਗਾ ਉਹ ਬਾਈ ਨੇ ਆਪਦੀ ਕੰਡੀਸ਼ਨ ਦੇ ਹਿਸਾਬ ਨਾਲ, ਬਾਈ ਕਹਿੰਦਾ ਵੀ ਥੋੜ੍ਹੀਆਂ ਜਿਹੀਆਂ ਥੱਲੇ ਲਾ ਦਿਓ, ਉਹ ਆਪਦੇ ਬੰਦੇ ਨੇ ਆਪਦੇ ਕੰਮ ਦੇ ਹਿਸਾਬ ਨਾਲ ਆਪਾਂ ਤੋਂ ਲਵਾਂਗਾ ਨਾ, ਬੈਕ ਦਾ ਜ਼ਿਆਦਾ ਕੰਮ ਆ, ਬਾਈ ਕਹਿੰਦਾ ਵੀ ਥੋੜ੍ਹਾ ਜਿਹਾ ਉੱਚਾ ਜ਼ਿਆਦਾ ਕਰਾਹਾ ਵਗ ਜੇ, ਸੋ ਤਾਂ ਕਰਕੇ ਲਾਂਗਾ ਨੇ। ਸੋ ਹੁੱਕਾਂ ਵਗੈਰਾ ਵੀ ਫੁੱਲ ਮੋਟੀਆਂ, ਜਿਸ ਟਾਈਪ ਦੀ ਆਪਾਂ ਇਹਦੇ ਵਿੱਚ ਘੋੜੀ ਪਾਈ ਆ ਉਸ ਟਾਈਪ ਦੀਆਂ ਇਹਦੇ ਵਿੱਚ ਲਾਂਗਾ ਹੋਈਆਂ, ਫੁੱਲ ਮਜ਼ਬੂਤ ਤੇ ਹੈਵੀ। ਸੋ ਇਹ ਤਾਂ ਕਰਾਹੇ ਦਾ ਸੀਗਾ ਜੀ ਬੈਕ ਸਾਈਡ। ਇਸ ਤੋਂ ਬਾਅਦ ਆਪਾਂ ਕਰਾਹੇ ਦੇ ਅਗਲੇ ਸਾਈਡ ਦੀ ਗੱਲਬਾਤ ਕਰਦੇ ਹਾਂ। ਬਹੁਤ ਜ਼ਿਆਦਾ ਹੈਵੀ ਕਰਾਹਾ ਹੈਗਾ। ਲਓ ਵੀ ਮਿੱਤਰੋ, ਅਗਲੀ ਸਾਈਡ ਤੇ ਆ ਜਾ, ਮਾੜਾ ਜਿਹਾ ਕੈਮਰਾ ਮਾਰ ਦੇ। ਤੇ ਜਿਹੜੇ ਭਰਾ ਬਾਈ ਆਪਾਂ ਜਿਹੜੀ ਇਹਦੇ ਵਿੱਚ ਘੋੜੀ ਲਾਈ ਹੋਈ ਆ ਨਾ, ਜਿਹੜੀ ਘੋੜੀ ਲਾਈ ਹੋਈ ਆ ਉਹ ਕਿਸੇ ਕਿਸੇ ਕਰਾਹ ਦੇ ਲਾਉਣੇ ਆਪਾਂ ਸਪੈਸ਼ਲ ਮਾਡਲ ਦੇ। ਸੋ ਢਾਈ ਇੰਚੀ ਪੰਜ ਸੌ ਦੀ ਇਹਦੇ ਵਿੱਚ ਆਪਾਂ ਘੋੜੀ ਲਾਈ ਹੋਈ ਆ, ਮਤਲਬ ਮਜ਼ਬੂਤ ਤੇ ਹੈਵੀ ਆ ਗਈ ਘੋੜੀ। ਇਹਦਾ ਕਦੇ ਵੀ ਆਪਾਂ ਨੂੰ ਲਾਂਭਾ ਨਹੀਂ ਆਇਆ, ਨਾ ਇਹ ਕਦੇ ਟੁੱਟੀ ਆ ਨਾ ਤਿੜਕੀ ਆ, ਫੁੱਲ ਵਧੀਆ ਮਜ਼ਬੂਤ ਪਾਈ ਹੋਈ ਆ। ਤੇ ਜਿਹੜੀ ਇਹਦੀ ਬੈਕ ਵਾਲੀ ਘੋੜੀ ਆ, ਜੇ ਉਹਦੀ ਗੱਲ ਕਰੀਏ ਆਪਾਂ, ਆਮ ਕਰਾਹਿਆਂ ਦੇ ਵਿੱਚ ਤੁਸੀਂ ਦੇਖਿਆ ਢਾਈ ਇੰਚੀ ਚਾਰ ਸੌ ਦੀ ਘੋੜੀ ਆਪਾਂ ਅਗਲੀ ਸਾਈਡ ਤੇ ਪਾਉਣੇ ਆ, ਬਟ ਇਹ ਆਪਾਂ ਬੈਕ ਸਾਈਡ ਦੇ ਵਿੱਚ ਇਹਦੇ ਵਿੱਚ ਲਾਈ ਹੋਈ ਆ। ਫੁੱਲ ਯਾਰ ਮਜ਼ਬੂਤ ਤੇ ਹੈਵੀ ਆ, ਇਸ ਤੋਂ ਵੀ ਮੰਨ ਕੇ ਚੱਲ ਵੀ ਸਿਰਾ ਹੀ ਕੰਮ ਆ ਕਰਾਹੇ ਦਾ। ਸੋ ਬਾਈ ਕਿੱਲੀ ਪੈਂਦੀ ਵਾਲਾ ਜ਼ਰੂਰ ਦਿਖਾ ਦੀ ਮੇਰਾ ਵੀਰ ਆਪਾਂ ਨੇ ਵਿਊਅਰਸ ਨੂੰ, ਜਿਹੜੇ ਭਰਾ ਵੀ ਚਾਹੁੰਦੇ ਆ ਵੀ ਸ਼ੌਂਕੀਆ ਜਿਹਾ ਕਰਾਹ ਬਣਾਉਣਾ, ਕਿੱਲੀ ਵਗੈਰਾ ਪਾਉਣਾ, ਰੂਟਾਵੇਟਰ ਵਾਂਗੂ ਆਪਾਂ ਇਹ ਪੈਂਦਾ ਕਰਵਾਇਆ ਬਾਈ ਨੇ ਤੇ ਕੀਤਾਗਾ, ਪੂਰਾ ਤਸੱਲੀ ਬਖਸ਼ ਕੰਮ ਕੀਤਾਗਾ। ਤੇ ਬਾਕੀ ਸੋਹਣਾ ਤੇ ਸਾਫ ਸੁਥਰਾ ਕੰਮ ਹੁੰਦਾ ਆਪਣਾ। ਬਾਕੀ ਕਰਾਹੇ ਦੇ ਲੱਗ ਦੀ ਤੇ ਫੁੱਲ ਜ਼ਿੰਮੇਵਾਰੀ ਆਪਣੀ ਬਾਈ, ਕੋਈ ਮਿੱਟੀ ਨਹੀਂ ਖੜਦੀ ਤੇ ਪੂਰੇ ਘੈਂਟ ਕਰਾਹ ਬਣਦੇ ਆ ਬਾਈ। ਤੇ ਜਿਹੜਾ ਭਰਾ ਕਰਾਹ ਬਣਾਉਣਾ ਚਾਹੁੰਦਾ ਬਾਈ, ਆਪਣੀ ਵੀਡੀਓ ਦੇਖ ਕੇ ਤੇ ਜਰੂਰ ਯਾਦ ਕਰ ਲਓ ਤੁਹਾਡੇ ਭਰਾ ਨੂੰ ਤੇ ਕੰਟੈਕਟ ਕਰ ਲਿਓ ਬਾਈ, ਮਿਸਤਰੀ ਲਾਭ ਸਿੰਘ ਕੋਟਸਮੀਰ, ਦੁਕਾਨ ਨੰਬਰ ਤਿੰਨ ਉੱਤੇ। ਤੇ ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਜੇ ਚਾਦਰ ਵਗੈਰਾ ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ ਬਾਈ ਜੀ ਦਸ ਗੇਜ ਦੀ ਟਾਟਾ ਲਬਾਰੋ ਦੀ ਕਾਲੀ ਚਾਦਰ ਲੱਗੀ ਹੋਈ ਆ। ਤੇ ਛੁਰੀ ਮੇਰਾ ਵੀਰ ਨੇੜੇ ਆ ਕੇ ਦਿਖਾ ਦੀ। ਛੁਰੀ ਬਾਰੇ ਬਹੁਤ ਸਾਰੇ ਕਮੈਂਟ ਤੇ ਸਵਾਲ ਆਉਂਦੇ ਆਪਾਂ ਨੂੰ ਬਾਈ, ਜਿਹੜੀ ਸਪੈਸ਼ਲ ਮਾਡਲ ਛੁਰੀ ਆ ਉਹ ਕਿਸ ਤਰ੍ਹਾਂ ਦੀ ਆ। ਸੋ ਬਾਈ ਜੀ ਇਹ ਛੁਰੀ ਹੈ ਜਿਹੜੀ ਲੱਗੀ ਹੋਈ ਹੈ, ਇਹਦੇ ਵਿੱਚ ਚਾਰ ਇੰਚੀ ਢਾਈ ਸੂਤ ਦੀ, ਜਿਹੜੀ ਕਿ ਸਪੈਸ਼ਲ ਤਿਆਰ ਹੋ ਕੇ ਆਉਂਦੀ ਹੈ, ਧਾਰ ਵਾਲੀ, ਸ਼ੇਪਰ ਵਾਲੀ, ਫੁੱਲ ਵਧੀਆ, ਜਿਹਦੀ ਕਸਾਈ ਬਹੁਤ ਘੱਟ ਆ ਗਈ, ਸੋ ਘਸਦੀ ਨਹੀਂ। ਬਾਕੀ ਜਿਹੜੀ ਇੱਕ ਕੰਡੀਸ਼ਨ ਬਾਈ ਨੇ ਹੋਰ ਰੱਖੀ ਸੀ, ਬਾਈ ਕਹਿੰਦਾ ਜਿਹੜੀ ਵੀ ਆਹ ਚੀਜ਼ ਆ ਅਕਸਰ ਤੁਸੀਂ ਆਪਣੇ ਕਰਾਹਿਆਂ ਦੇ ਵਿੱਚ ਦੇਖਦੇ ਹੋ, ਥੋੜੀ ਜਿਹੀ ਘੱਟ ਲਾਉਣੇ ਆਪਾਂ, ਤਾਂ ਜਦੋਂ ਕਰਾਹਾ ਫੁੱਲ ਭਰ ਜਾਂਦਾ ਬਾਈ, ਟਾਇਰਾਂ ਨਾਲ ਮਿੱਟੀ ਲੱਗਣੀ ਜਾਂਦੀ ਹੈ ਤਾਂ ਮਿੱਟੀ ਬਾਹਰੋਂ ਨਿਕਲ ਜਾਂਦੀ ਹੈ। ਸੋ ਬਾਈ ਕਹਿੰਦਾ ਬਾਈ ਜੇ ਆਪਾਂ ਨੂੰ ਇਹ ਥੱਲੇ ਤਾਂ ਹੀ ਚਾਹੀਦੀ ਹੈ ਫੁੱਲ। ਸੋ ਬਾਈ ਦਾ ਆਪ ਦਾ ਕੋਈ ਰੀਜਨ ਸੀਗਾ, ਸੋ ਇਹ ਬਾਈ ਨੇ ਲਵਾਇਆ। ਬਾਕੀ ਬਾਈ ਕਿਸਾਨ ਭਰਾਵਾਂ ਤੱਕ ਲਾਜ਼ਮੀ ਸ਼ੇਅਰ ਕਰ ਦਿਓ ਵੀਡੀਓ, ਤਾਂ ਜੋ ਆਪਣਾ ਨੰਬਰ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ ਤੇ ਆਪਣੇ ਨਾਲ ਬਾਈਆਂ ਨੂੰ ਸੰਪਰਕ ਕਰਨਾ ਸੌਖਾ ਹੋ ਜੇ। ਬਾਕੀ ਜੁੜੇ ਰਹੋ ਆਪਣੇ ਨਾਲ, ਬਾਈ ਦਾ ਰਿਵਿਊ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਸਤਿ ਸ਼੍ਰੀ ਅਕਾਲ।